ਹਾਲਤ ਬਹੁਤ ਖਰਾਬ ਹੈ, ਪੱਠੇ ਨਹੀਂ ਮਿਲਣ ਦੇ ਡੰਗਰਾਂ ਨੂੰ ਤੇ ਸਾਡਾ ਤੇ ਇਹੀ ਸੋਚ ਹੈ ਤੇ ਵੱਧ ਤੋਂ ਵੱਧ ਮਦਦ ਕਰੀਏ। ਚਾਰੇ ਦੀ ਬਹੁਤ ਜ਼ਿਆਦਾ ਦੁਵਿਧਾ ਥੱਲੇ। ਤੇ ਅਸੀਂ ਕੱਲ੍ਹ ਵੀ ਟਰਾਲੀਆਂ ਭੇਜੀਆਂ, ਅੱਜ ਵੀ ਭੇਜਣੀਆਂ, ਅੱਗੇ ਵੀ ਭੇਜਦੇ ਰਹਿਣਾ ਜਦੋਂ ਤੱਕ ਇਹ ਆਫਤ ਪਿੱਛੇ ਨਹੀਂ ਹਟਦੀ।
ਸਾਡਾ ਜਿਹੜਾ ਇਲਾਕਾ ਹੈ ਪਠਾਨਕੋਟ ਏਰੀਆ, ਭੱਬਰ ਧਾਰ ਕਲਾਂ ਦੇ ਵਿੱਚ ਪੈਂਦਾ ਹੈ, ਕਿਤੇ ਨਾ ਕਿਤੇ ਸੇਫ ਹੈ। ਆਪਾਂ ਕਿਆ ਕਰੀਏ, ਥੋੜ੍ਹੀ ਥੋੜ੍ਹੀ ਮਦਦ ਕਰੀਏ। ਜੇ ਆਪਾਂ ਥੋੜ੍ਹੀ ਥੋੜ੍ਹੀ ਮਦਦ ਕਰੀਏ ਥਲਕੇ ਲੋਕਾਂ ਵਾਸਤੇ, ਡੰਗਰਾਂ ਵਾਸਤੇ ਥੋੜ੍ਹੀ ਜਿਹੀ ਹੈਲਪ ਕਰੀਏ ਤਾਂ ਜੋ ਉਹ ਵੀ ਆਪਣਾ ਸਮੇਂ ਜਿਹੜਾ ਕੱਟ ਸਕਣ। ਆਓ ਪੰਜਾਬੀਓ, ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ, ਇਸ ਮੁਸ਼ਕਿਲ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ।
ਇਹ ਕਹਿਣਾ ਚਾਹੁੰਦੇ ਹਾਂ, ਟਰਾਲੀਆਂ ਭਰੇ ਕਰਨੇ ਆ। ਬਾਰਿਸ਼ ਦਾ ਜਿਹੜਾ ਮਾਹੌਲ ਬਹੁਤ ਖਰਾਬ ਹੈ। ਰੱਬ ਤਰਫੋਂ ਜਿਹਨੇ ਪਿਛਲੇ 88 ਵੀ ਫਲੱਡ ਆਇਆ ਸੀ, ਇੰਨਾ ਨੁਕਸਾਨ ਨਹੀਂ ਹੋਇਆ ਸੀ ਜਿਹੜਾ ਇਸ ਵਾਰੀ ਹੋਇਆ ਹੈ। ਇਸ ਵਾਰ 25 ਤੇ ਅੱਜ ਤੋਂ ਲੈ ਕੇ ਤੇ ਇੰਨਾ ਨੁਕਸਾਨ ਹੈ, ਹੱਦ ਤੋਂ ਵੱਧ। ਥੱਲੇ ਇਲਾਕੇ ਜਿਹੜੇ ਇਲਾਕੇ ਤਬਾਹ ਹੋ ਗਏ ਆ। ਅਸੀਂ ਤੇ ਇਹ ਦੇਖਣਾ ਚਾਹੁੰਦੇ ਹਾਂ ਵੀ ਸ਼ੁਕਰ ਸਾਡਾ ਭਰਾ ਠਾਕਰ ਰਵੀ ਜਿਹੜਾ ਇਸ ਕੰਮ 'ਚ ਪਿਆ ਯਾਰ, ਪੱਠੇ ਦਿਓ, ਡੰਗਰਾਂ ਦਾ ਚਾਰਾ ਨਹੀਂ, ਕੋਈ ਵਿੱਚ ਦੂਜੇ ਮੁੰਡੇ ਲੱਗੇ ਦੇ ਆ ਤੇ ਨਹੀਂ ਯਾਰ ਬੰਦਿਆਂ ਵਾਸਤੇ ਕੋਈ ਲਈਏ ਰਾਸ਼ਨ ਪਾਣੀ, ਉਹ ਅਲੱਗ ਇਕੱਠਾ ਕਰੇ ਕਰਦੇ ਆ। ਤੇ ਕੱਲ੍ਹ ਦਾ ਵਿਚਾਰਾ ਲੱਗਿਆ, ਜਿਹਨੇ ਮੁੰਡੇ ਸਾਰੇ ਲੱਗੇ ਆ ਵਿਚਾਰੇ ਨਾਲ ਹੈਲਪ ਕਰੇ ਕਰਦੇ ਆ। ਜਿਹੜੇ ਪੱਠੇ ਲੱਖ ਰੁਪਈਏ ਦੇ ਉਹ 20,000 'ਚ ਦੇ ਕੇ ਉਹਨਾਂ ਨੂੰ, ਨਹੀਂ ਯਾਰ ਸਾਡੇ ਵੱਲੋਂ ਵੀ ਸੂਟ ਹੋਵੇ ਕੁਛ, ਇਹ ਨਹੀਂ ਆ ਵੀ ਡੰਗਰ ਭੁੱਖੇ ਰਹਿਣ, ਬੰਦਿਆਂ ਨੂੰ ਤਾਂ ਰਾਸ਼ਨ ਮਿਲ ਜਾਵੇ। ਬਾਕੀ ਇਹ ਵੀ ਇੰਨਾ ਸ਼ੁਕਰ ਹੈ ਵੀ ਸਾਡੇ ਇਲਾਕੇ ਦੇ ਵੀ ਸੇਵਾ ਕਰਨ ਦਾ ਮੌਕਾ ਮਿਲਦਾ। ਰੱਬ ਇਹੋ ਜਿਹਾ ਕਰੇ ਨਹੀਂ ਵੀ ਕਦੇ ਵੀ ਇਹੋ ਜਿਹਾ ਫਲੱਡ ਆਵੇ, ਨੁਕਸਾਨ ਹੋਵੇ, ਬੰਦੇ ਵਿਚਾਰੇ ਜਿਹੜੇ ਬੇਘਰ ਹੋ ਗਏ ਆ, ਜਿਹਦੇ ਘਰ ਟੁੱਟ ਗਏ ਆ, ਉਹਨਾਂ ਨੂੰ ਘਰਾਂ ਤੇ ਜਗ੍ਹਾ ਨਹੀਂ ਹੈਗੀ। ਉਹਨਾਂ ਨੂੰ ਵੈਸੇ ਜਰਾ ਮੌਸਮ ਸਾਫ਼ ਹੁੰਦਾ ਤੇ ਨਾਲ ਹੋਰ ਜਿੰਨੀ ਕੁ ਹੈਲਪ ਹੋਊਗੀ ਉਨੀ ਕਰਾਂਗੇ। ਥੋੜ੍ਹਾ ਥੋੜ੍ਹਾ ਕਰਕੇ ਜਿੰਨੀ ਜਿੰਨੀ ਹੁੰਦੀ ਹੈ, ਵੱਧ ਤੋਂ ਵੱਧ ਜਿਹੜੀ ਹਿੰਮਤ ਮਾਰਾਂਗੇ ਵੀ ਨਹੀਂ ਵੀ ਉਹਨਾਂ ਨੂੰ ਵੀ ਕੁਛ ਨਾ ਕੁਛ ਜਾਣੀ ਕਿ ਹੈਲਪ ਕਰੀਏ। ਪਾਣੀ ਪਜਾਣਾ, ਪਹਿਲੇ ਪੱਠੇ ਪਜਾਈਏ ਜ਼ਰੂਰੀ ਜਿਹੜੇ ਡੰਗਰਾਂ ਵਾਸਤੇ, ਜਾਨਵਰ ਭੁੱਖੇ ਹੈ। ਇਸ ਕਾਰਨ ਵੀ ਸਾਰਿਆਂ ਦਾ ਸਹਿਯੋਗ ਹੋਵੇ ਤੇ ਤਾਂ ਹੀ ਗੱਲ ਬਣਦੀ, ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ।
ਦੇਖੋ ਜੀ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਬੁਰੇ ਹਾਲਾਤ ਬਣ ਚੁੱਕੇ ਨੇ। ਰਾਸ਼ਨ ਦੀ ਚਲੋ ਕੋਈ ਇੰਨੀ ਜ਼ਿਆਦਾ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਹੈ, ਕਾਫੀ ਸੰਸਥਾਵਾਂ ਜਿਹੜੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ, ਪਰ ਡੰਗਰਾਂ ਵਾਸਤੇ ਬਹੁਤ ਮੁਸ਼ਕਿਲ ਹੋ ਰਹੀ ਹੈ ਕਿਉਂਕਿ ਥੱਲੇ ਸਾਰਾ ਪੱਠਿਆਂ ਦੇ ਵਿੱਚ ਪਾਣੀ ਜੰਮ ਚੁੱਕਿਆ ਹੈ। ਸਾਡਾ ਜਿਹੜਾ ਇਲਾਕਾ ਹੈ ਪਠਾਨਕੋਟ ਏਰੀਆ, ਭੱਬਰ ਧਾਰ ਕਲਾਂ ਦੇ ਵਿੱਚ ਪੈਂਦਾ ਹੈ, ਕਿਤੇ ਨਾ ਕਿਤੇ ਸੇਫ ਹੈ। ਆਪਾਂ ਕਿਆ ਕਰੀਏ, ਥੋੜ੍ਹੀ ਥੋੜ੍ਹੀ ਮਦਦ ਕਰੀਏ। ਜੇ ਆਪਾਂ ਥੋੜ੍ਹੀ ਥੋੜ੍ਹੀ ਮਦਦ ਕਰੀਏ ਥਲਕੇ ਲੋਕਾਂ ਵਾਸਤੇ, ਡੰਗਰਾਂ ਵਾਸਤੇ ਥੋੜ੍ਹੀ ਜਿਹੀ ਹੈਲਪ ਕਰੀਏ ਤਾਂ ਜੋ ਉਹ ਵੀ ਆਪਣਾ ਸਮੇਂ ਜਿਹੜਾ ਕੱਟ ਸਕਣ। ਆਓ ਪੰਜਾਬੀਓ, ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ, ਇਸ ਮੁਸ਼ਕਿਲ ਘੜੀ ਦੇ ਵਿੱਚ ਇੱਕ ਦੂਜੇ ਦਾ ਸਾਥ ਦਈਏ, ਵੱਧ ਚੜ੍ਹ ਕੇ ਹਿੱਸਾ ਲਈਏ। ਇਹ ਨਾ ਹੋਵੇ ਕਿ ਥੋੜ੍ਹੇ ਜਿਹੇ ਲਾਲਚ ਪਿੱਛੇ ਜਾਂ ਥੋੜ੍ਹਾ ਜਿਹਾ ਕਰਨ ਦੇ ਪਿੱਛੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ? ਅੱਜ ਜੇ ਹਾਲਾਤ ਉੱਧਰ ਹੈ, ਕੱਲ੍ਹ ਇੱਧਰ ਵੀ ਹੋ ਸਕਦੇ ਆ। ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਿਓ ਤੇ ਉਸ ਮਾਲਕ ਦਾ ਸ਼ੁਕਰਗੁਜ਼ਾਰ ਕਰੋ ਹਰ ਵੇਲੇ, ਤੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਉਨੀ ਹੈਲਪ ਕਰਨ ਦੀ।
ਦੇਖੋ ਜੀ, ਥੱਲੇ ਹਾਲਤ ਬਹੁਤ ਖਰਾਬ ਹੈ, ਪੱਠੇ ਨਹੀਂ ਮਿਲਣ ਦੇ ਡੰਗਰਾਂ ਨੂੰ ਤੇ ਸਾਡਾ ਤੇ ਇਹੀ ਸੋਚ ਹੈ ਤੇ ਵੱਧ ਤੋਂ ਵੱਧ ਮਦਦ ਕਰੀਏ।
ਰਾਸ਼ਨ ਮਿਲ ਜਾਇਆ ਕਰਦਾ ਹੈ। ਚਾਰੇ ਦੀ ਬਹੁਤ ਜ਼ਿਆਦਾ ਦੁਵਿਧਾ ਥੱਲੇ। ਅਸੀਂ ਕੱਲ੍ਹ ਵੀ ਟਰਾਲੀਆਂ ਭੇਜੀਆਂ, ਅੱਜ ਵੀ ਭੇਜਣੀਆਂ, ਅੱਗੇ ਵੀ ਭੇਜਦੇ ਰਹਿਣਾ ਜਦੋਂ ਤੱਕ ਇਹ ਆਫਤ ਪਿੱਛੇ ਨਹੀਂ ਹਟਦੀ। ਅਸੀਂ ਪੂਰੀ ਹਿੰਮਤ ਕਰਾਂਗੇ ਜੀ। ਬਾਕੀ ਜੀ ਬਹੁਤ ਦੁੱਖ ਦੀ ਗੱਲ ਹੈ ਜੀ ਇਹ।
ਹਾਲਾਤ ਕੀ ਹੈਗੇ ਨੇ ਵੈਸੇ?
ਬਹੁਤ ਮਾੜੇ ਆ ਜੀ, ਬਹੁਤ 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 ਜ਼ਿਆਦਾ ਗੰਦੇ ਹਾਲਾਤ ਜੋ ਅਸੀਂ ਦੇਖਿਆ ਜੀ ਗਰਾਊਂਡ ਉੱਤੇ ਜਾ ਕੇ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਅਪੀਲ ਜੀ ਇਹੀ ਹੈ ਜੀ, ਸਾਰੇ ਇਕੱਠੇ ਹੋ ਕੇ ਸਹਿਯੋਗ ਕਰਨ, ਕੋਈ ਵੀ ਪਿੱਛੇ ਨਾ ਹਟੇ।